श्री राम जानकी बैठे हैं मेरे सीने में, देख लो मेरे मन के नगीने में, देख लो मेरे मन के नगीने में, श्री राम जानकी बैठे हैं मेरे सीने में, श्री राम।
ਸਾਰੀ ਹੈ ਜੀ। ਲੋਕੀ ਆਪਣੇ ਬੱਚੇ ਭੇਜ ਕੇ ਆਪਣੇ ਆਪਣੇ ਘਰ ਝੰਡੇ ਵੱਡੇ ਵੱਡੇ ਲੈ ਕੇ ਜਾ ਰਹੇ ਕਿ ਆਪਾਂ ਵੱਡਾ ਝੰਡਾ ਆਪਣੇ ਘਰ ਲਗਾਉਣਾ, ਸ੍ਰੀ ਰਾਮ ਜੀ ਆ ਰਹੇ ਨੇ।
ਸ਼੍ਰੀ ਰਾਮ।
ਕਿਤੇ ਕਿਤੇ ਵਾਲਾ ਪੀਸ ਸੱਠ ਪੀਸ ਦਾ ਤਾਂ ਮੈਂ ਕੋਈ ਪੰਜ ਛੇ ਪੀਸ ਹੀ ਬਚੇ ਸਾਰੇ ਕਿਤੇ। ਪਹਿਲਾਂ ਦੀ ਹੀ ਬੁਕਿੰਗ ਸੀ। ਸਵੇਰ ਦਾ ਮੈਂ ਚਾਰ ਵਜੇ ਜਾ ਕੇ ਕੋਰੇ ਲਿਆ, ਅੱਠ ਵਜੇ ਮੈਂ ਘਰ ਘਰ ਜਾ ਕੇ ਪਹੁੰਚਾਇਆ।
ਜੈ ਰਾਮ ਜੈ ਜੈ ਰਾਮ।
ਝੰਡਿਆਂ ਦੀ ਸੇਲ ਵੱਧ ਰਹੀ ਹੈ ਤੇ ਝੰਡਿਆਂ ਦੀ ਡਿਮਾਂਡ ਬਹੁਤ ਜ਼ਿਆਦਾ ਤੇ ਬਹੁਤ ਹੀ ਖੁਸ਼ੀ ਹੈ, ਪੰਜ ਸੌ ਸਾਲ ਬਾਅਦ ਫਿਰ ਸ਼੍ਰੀ ਰਾਮ ਜੀ ਅਯੋਧਿਆ ਵਾਪਿਸ ਆ ਰਹੇ ਆ।
ਅਯੋਧਿਆ ਵਿਖੇ ਸ਼੍ਰੀ ਪ੍ਰਭੂ ਰਾਮ ਜੀ ਦੇ ਜਿਹੜੇ ਬਾਈ ਤਰੀਕ ਨੂੰ ਇੱਕ ਸਮਾਗਮ ਹੋਣ ਜਾ ਰਿਹਾ ਹੈ ਔਰ ਉਸ ਸਮਾਗਮ ਨੂੰ ਲੈ ਕੇ ਜਿੱਥੇ ਅਯੋਧਿਆ ਦੇ ਵਿੱਚ ਵੱਖ-ਵੱਖ ਰੰਗ ਦੇਖਣ ਨੂੰ ਮਿਲਦੇ ਪਏ, ਉੱਥੇ ਪੰਜਾਬ ਦੀਆਂ ਗਲੀਆਂ, ਪੰਜਾਬ ਦੀਆਂ ਸੜਕਾਂ ਤੇ ਵੀ ਇੱਕ ਵੱਖ ਤਰ੍ਹਾਂ ਦੀ ਸਜਾਵਟ ਆ ਔਰ ਤੁਸੀਂ ਦੇਖ ਸਕਦੇ ਹੋ ਇੱਕ ਦੁਕਾਨਾਂ ਵੀ ਸਜਾਈਆਂ ਗਈਆਂ, ਜਿਹੜਾ ਇੱਕ ਵੱਖਰੇ ਤਰ੍ਹਾਂ ਦਾ ਸਮਾਨ ਜਿਹੜਾ ਵੇਚ ਰਹੀਆਂ, ਜਿਹੜੀਆਂ ਕਿ ਉਹ ਜੁੜਿਆ ਹੀ ਇੱਕ ਅਯੋਧਿਆ ਰਾਮ ਮੰਦਿਰ ਦੇ ਨਾਲ ਹੈ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇੱਕ ਮਾਡਲ ਜਿਹੜਾ ਰਾਮ ਮੰਦਿਰ ਦਾ ਇੱਕ ਵੁਡਨ ਦੇ ਵਿੱਚ ਮਾਡਲ ਹੈ ਔਰ ਮਾਰਬਲ ਦੀਆਂ ਜਿਹੜੀਆਂ ਸਰੂਪ ਨੇ ਔਰ ਵੱਖ ਤਰ੍ਹਾਂ ਦੀ ਇੱਕ ਲੋਕਾਂ ਦੀ ਜੋ ਜੋ ਡਿਮਾਂਡਸ ਨੇ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਝੰਡੇ ਨੇ, ਛੋਟੇ ਝੰਡੇ ਨੇ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈ ਮਾਰਕੀਟ 'ਚ ਅਵੇਲੇਬਲ ਹੈ। ਔਰ ਖਾਸ ਕਰਕੇ ਇਹ ਮਾਡਲ ਦੀ ਮੈਂ ਗੱਲ ਕਰਾਂ ਤਾਂ ਸ਼੍ਰੀ ਰਾਮ ਜਨਮ ਭੂਮੀ ਮੰਦਿਰ ਦਾ ਮਾਡਲ ਇੱਕ ਵੱਖਰੀ ਹੀ ਖਿੱਚ ਦਾ ਕੇਂਦਰ ਬਣਿਆ ਹੋਇਆ। ਹਰ ਇੱਕ ਦੇ ਘਰ ਵਿੱਚ ਲੈ ਕੇ ਜਾ ਰਹੇ ਨੇ, ਕੋਈ ਗਿਫਟ ਵੀ ਦੇ ਰਹੇ ਨੇ ਲੋਕ ਔਰ ਇੱਕ ਦੂਸਰੇ ਨਾਲ ਇਸ ਮਾਡਲ ਦਾ ਵਟ ਵਟਾਂਦਰਾ ਵੀ ਕੀਤਾ ਜਾ ਰਿਹਾ। ਔਰ ਖਾਸ ਕਰਕੇ ਇਹ ਮਾਡਲ ਬਾਜ਼ਾਰਾਂ ਦੇ ਵਿੱਚ ਹੈ। ਔਰ ਝੰਡਿਆਂ ਦੀ ਗੱਲ ਕਰੀਏ ਤੇ ਝੰਡੇ ਵੀ ਵੱਖ-ਵੱਖ ਸਲੋਗਨਸ ਦਿੰਦੇ ਹੋਏ ਝੰਡੇ ਜਿਹੜੇ ਨੇ ਉਹ ਅਵੇਲੇਬਲ ਹੈਗੇ ਨੇ। ਜੈ ਸ਼੍ਰੀ ਰਾਮ ਜਾਂ ਜੈ ਸ਼੍ਰੀ ਹਨੂਮਾਨ ਜੀ ਦੇ ਝੰਡੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਕ ਤਿਆਰੀਆਂ ਲੋਕਾਂ ਦੀ ਇੱਕ ਰੁਝਾਨ ਹੈ ਔਰ ਵੱਡੇ ਇੱਕ ਤਿਆਰੀਆਂ ਕੀਤੀਆਂ ਜਾ ਰਹੀਆਂ। ਇਕੱਲਾ ਅਯੋਧਿਆ ਦੇ ਵਿੱਚ ਨਹੀਂ ਹੈ, ਪੰਜਾਬ ਦੀਆਂ ਸੜਕਾਂ ਤੇ ਪੰਜਾਬ ਦੀਆਂ ਗਲੀਆਂ ਵੀ। ਭਾਜੀ, ਕਿਵੇਂ ਅਹ, ਲੋਕਾਂ ਦਾ ਡਿਮਾਂਡਸ ਆਉਂਦੀਆਂ ਪਈਆਂ ਸੀ?
ਬਹੁਤ ਸਾਰੀ ਡਿਮਾਂਡਸ ਆ ਰਹੀ ਹੈ ਜੀ। ਲੋਕੀ ਆਪਣੇ ਬੱਚੇ ਭੇਜ ਕੇ ਆਪਣੇ ਆਪਣੇ ਘਰ ਝੰਡੇ ਵੱਡੇ ਵੱਡੇ ਲੈ ਕੇ ਜਾ ਰਹੇ ਕਿ ਆਪਾਂ ਵੱਡਾ ਝੰਡਾ ਆਪਣੇ ਘਰ ਲਗਾਉਣਾ, ਸ੍ਰੀ ਰਾਮ ਜੀ ਆ ਰਹੇ ਨੇ ਔਰ ਅਸੀਂ ਘਰ ਆਪਾਂ ਦੀਪ ਦਾਨ ਕਰਨਾ ਵਾ।
ਇੰਨਾ ਇੰਨਾ ਬੱਚੇ ਬੱਚੇ ਦੇ ਮੂੰਹ ਤੇ ਰਾਮ ਜੀ ਦਾ ਨਾਮ ਮੋਦੀ ਜੀ ਨੇ ਪੂਰਾ ਕਰਾਤਾ ਵਾ, ਜ਼ੁਬਾਨ 'ਚ ਲਿਆਤਾ ਵਾ।
ਇੱਕ ਦੂਸਰੀ ਆ ਜਿਹੜੀ ਮਾਡਲ ਦੀ ਗੱਲ ਕਰਦਾ ਪਿਆ, ਇਹ ਮਾਡਲ ਤੇ ਮੇਰੇ ਖਿਆਲ ਨਾਲ ਖਾਸ ਸੀ।
ਜੀ ਹਾਂ, ਜੀ ਜੀ, ਖਾਸ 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 ਸਪੈਸ਼ਲ ਦੱਸਿਆ ਤਾਂ ਕੋਰੀਅਰ ਆਇਆ ਮੇਰਾ ਕਿਤੇ ਕਿਤੇ ਵਾਲਾ ਪੀਸ ਸੱਠ ਪੀਸ ਦਾ, ਤਾਂ ਮੈਂ ਕੋਈ ਪੰਜ ਛੇ ਪੀਸ ਹੀ ਬਚੇ ਸਾਰੇ ਕਿਤੇ। ਪਹਿਲਾਂ ਦੀ ਹੀ ਬੁਕਿੰਗ ਸੀ। ਸਵੇਰ ਦਾ ਮੈਂ ਚਾਰ ਵਜੇ ਜਾ ਕੇ ਕੋਰੀਅਰ ਲਿਆ, ਅੱਠ ਵਜੇ ਮੈਂ ਘਰ ਘਰ ਜਾ ਕੇ ਪਹੁੰਚਾਇਆ, ਮੈਂ ਘਰ ਘਰ ਪਹੁੰਚਾਇਆ। ਇਹ ਮੇਰੇ ਵੀਰ ਤੁਸੀਂ ਵੀ ਲੈ ਕੇ ਜਾ ਰਹੇ ਹੋ, ਤੁਸੀਂ ਲੈ ਕੇ ਵੀ ਜਾ ਰਹੇ ਹੋ।
ਬਿਲਕੁਲ, ਮੈਂ ਵੀ ਲੈ ਕੇ ਜਾ ਰਿਹਾ ਏ।
ਇਹ ਤਾਂ ਕੋਈ ਆਪਣਾ ਕੋਈ ਇਹ ਝੂਠ ਵਾਲੀ ਗੱਲ ਕੋਈ ਨਹੀਂ ਹੈਗੀ। ਇੰਨਾ ਕੁ ਸੁੰਦਰ ਦ੍ਰਿਸ਼ ਹੈ ਕਿ ਮੰਨ ਲਓ ਲੋਕੀ ਕਹਿੰਦੇ ਆਪਾਂ ਦਰਸ਼ਨ ਕਰਨ ਜਾਣਾ, ਲੋਕੀ ਮਥੁਰਾ ਜਾਂਦਾ ਸੀ, ਹਰਿਦੁਆਰ ਜਾਂਦਾ ਸੀ, ਇੱਕ ਇਹ ਵੀ ਹੁਣ ਧਾਮ ਬਣ ਗਿਆ ਵਾ। ਲੋਕੀ ਹਰ ਸਾਲ ਦੀ ਤਰ੍ਹਾਂ ਲੋਕੀ ਜਾਣਗੇ ਜਾਣਗੇ ਦੋ ਚਾਰ ਵਾਰੀ
ਮਤਲਬ ਲੋਕ ਜਿਹੜੇ ਨੇ, ਚਾਹੇ ਜੇ ਹੁਣ ਅਯੋਧਿਆ ਨਹੀਂ ਜਾ ਸਕਦੇ ਤੇ ਲੇਕਿਨ ਇਹ ਜਿਹੜਾ ਮਾਡਲ ਆਪਣੇ ਮੰਦਿਰਾਂ ਦੇ ਵਿੱਚ ਸ਼ੋਭਿਤ ਕਰ ਰਹੇ ਨੇ।
ਆ ਕਰੇ, ਘਰ ਘਰ ਵਿੱਚ ਰੱਖ ਕੇ ਇਹਨਾਂ ਦੇ ਦਰਸ਼ਨ ਕਰਨਗੇ, ਸਮਝੋ ਕਿ ਅਯੋਧਿਆ ਹੀ ਪਹੁੰਚੇ ਨੇ। ਇੰਨਾ ਸੁੰਦਰ ਦ੍ਰਿਸ਼, ਭਵਯ ਮੰਦਿਰ ਹੈ। ਕਹਿੰਦੇ ਕਿ ਪੰਜਾਹ ਫੁੱਟ ਜਾਂ ਅੱਸੀ ਫੁੱਟ ਦੀ ਉਹਨੂੰ ਸੜਕ ਮੰਦਿਰ ਨੂੰ ਦਿੱਤੀ ਗਈ ਹੈ। ਇੰਨਾ ਭਵਯ ਰਸ਼ ਹੈ ਉੱਥੇ। ਫਿਲਮੀ ਕਲਾਕਾਰ ਰਾਮ ਜੀ, ਲਕਸ਼ਮਣ ਜੀ, ਸੀਤਾ ਜੀ ਵੀ ਪਹੁੰਚੇ ਹੋਏ ਨੇ ਅੱਜ ਦੀ ਡੇਟ ਵਿੱਚ।
ਬਿਲਕੁਲ, ਸਾਰੇ ਪਹੁੰਚ ਰਹੇ ਨੇ। ਲਗਾਤਾਰ ਆਪਾਂ ਖਬਰਾਂ ਦੇਖ ਰਹੇ ਨੇ ਅਯੋਧਿਆ ਤੋਂ ਵੀ, ਜਗਬਾਣੀ ਹਰ ਇੱਕ ਪਲ ਪਲ ਦੀ ਖਬਰ ਦਿਖਾ ਰਿਹਾ। ਲੇਕਿਨ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਵੀ ਗਲੀਆਂ ਸੜਕਾਂ ਦੇ ਉੱਤੇ ਇੱਕ ਵੱਖਰਾ ਹੀ ਰੰਗ ਹੈ, ਵੱਖਰੀ ਹੀ ਸਜਾਵਟ ਹੈ। ਤੁਸੀਂ ਕਿੱਦਾਂ ਦੇਖਦੇ ਹੋ ਕਿ ਪਹਿਲੇ ਤੇ ਮੈਂ ਤੂੰ ਜਦੋਂ ਲਗਾ ਰਿਹਾ ਸੀ ਝੰਡੇ ਤੇ ਉਦੋਂ ਇੱਕ ਭਜਨ ਬੋਲ ਰਿਹਾ ਸੀ, ਉਹ ਬਿਲਕੁਲ ਮੈਂ ਸੁਣਨਾ ਚਾਹਾਂਗਾ।
ਸ਼੍ਰੀ ਰਾਮ ਜੀ ਦਾ ਭਜਨ ਸੀ, ਸ਼੍ਰੀ ਰਾਮ ਜਾਨਕੀ ਬੈਠੇ ਹੈ ਨਾ।
हम्म, श्री राम जानकी बैठे हैं मेरे सीने में, देख लो मेरे मन के नगीने में, देख लो मेरे मन के नगीने में, श्री राम जानकी बैठे हैं मेरे सीने में, श्री राम।
ਬਿਲਕੁਲ, ਜੇ ਆਪਾਂ ਗੱਲ ਕਰੀਏ ਤੇ ਕਿਵੇਂ ਦਾ ਜਦੋਂ ਤੁਸੀਂ ਇੱਥੇ ਕਾਊਂਟਰ ਤੇ ਖੜੇ ਹੋ ਤੇ ਕਿਵੇਂ ਦੇ ਗ੍ਰਾਹਕਾਂ ਦੀ ਡਿਮਾਂਡ ਰਹਿੰਦੀ ਹੈ ਅੱਜ ਦੀ ਡੇਟ ਦੇ ਵਿੱਚ?
ਅੱਜ ਦੀ ਡੇਟ 'ਚ ਭਾਜੀ ਬਹੁਤ ਜ਼ਿਆਦਾ ਮਤਲਬ ਮਾ- ਸ਼੍ਰੀ ਰਾਮ ਜੀ ਦੇ ਅਯੋਧਿਆ ਹੋਣ ਕਰਕੇ ਬਹੁਤ ਜ਼ਿਆਦਾ ਮਤਲਬ ਝੰਡਿਆਂ ਦੀ ਸੇਲ ਵੱਧ ਰਹੀ ਹੈ ਤੇ ਝੰਡਿਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਬਹੁਤ ਹੀ ਖੁਸ਼ੀ ਹੈ। ਪੰਜ ਸੌ ਸਾਲ ਬਾਅਦ ਫਿਰ ਸ਼੍ਰੀ ਰਾਮ ਜੀ ਅਯੋਧਿਆ ਵਾਪਿਸ ਆ ਰਹੇ ਆ ਤੇ ਪਹਿਲੇ ਤੇ ਸਾਲ ਬਾਅਦ ਇਹ ਹੁੰਦਾ ਸੀ ਕਿ ਖੁਸ਼ੀ ਹੁੰਦੀ ਸੀ ਕਿ ਦੀਵਾਲੀ ਆਣੀ ਹੈ, ਤੇ ਹੁਣ ਸਾਲ ਦੇ ਵਿੱਚ ਦੋ ਦੋ ਦੀਵਾਲੀਆਂ ਮਨਾਈਆਂ ਜਾ ਰਹੀਆਂ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਵੀ ਦੁਕਾਨ ਤੇ ਵੀ ਗ੍ਰਾਹਕ ਜਿਹੜੇ ਨੇ ਲਗਾਤਾਰ ਜਿਹੜੇ ਕੋਈ ਨਾ ਕੋਈ ਐਸਾ ਸਮਾਨ ਲੈ ਕੇ ਜਾ ਰਹੇ ਨੇ ਜਿਹੜਾ ਉਸ ਬਾਈ ਤਰੀਕ ਦੀ ਸੈਲੀਬ੍ਰੇਸ਼ਨ ਨਾਲ ਜੁੜਿਆ ਹੋਇਆ। ਭਾਜੀ, ਤੁਸੀਂ ਸਪੈਸ਼ਲੀ ਝੰਡਾ ਲੈ ਕੇ ਜਾ ਰਹੇ ਹੋ, ਘਰ ਵਾਸਤੇ ਲੈ ਕੇ ਜਾ ਰਹੇ ਹੋ?
ਹਾਂਜੀ, ਸ਼ੋਪ ਤੇ ਵੀ ਲਗਾਵਾਂਗੇ ਤੇ ਘਰ ਵੀ ਲਗਾਵਾਂਗੇ। ਤੇ ਬਾਕੀ ਬਹੁਤ ਵਧੀਆ ਜੀ, ਬਾਈ ਨੂੰ ਪੂਰੇ ਹਰਸ਼ੋੱਲਾਸ ਨਾਲ ਪਰ ਦੀਵਾਲੀ ਵਾਂਗਰ ਹੀ ਕਰਾਂਗੇ ਜੀ ਤੀ।
ਬਿਲਕੁਲ, ਕਿੱਦਾਂ ਦੀਆਂ ਤਿਆਰੀਆਂ ਹੈਗੀਆਂ ਬਾਈ ਤਰੀਕ ਦੀਆਂ? ਮਤਲਬ ਇਦਾਂ ਲੱਗਦਾ ਪਿਆ ਨਾ ਕਿ ਜਿਵੇਂ ਅਯੋਧਿਆ ਅ, ਪੰਜਾਬ ਵੀ ਅਯੋਧਿਆ ਹੀ ਬਣ ਗਿਆ ਹੋਇਆ ਹੈ।
ਹਾਂ, ਵੇਖੋ ਸਾਰੇ ਗਲੀ ਮੁਹੱਲੇ ਭਗਵਾ ਭਗਵਾਈ ਛਾ ਗਿਆ ਜੀ। ਜੈ।
ਬਿਲਕੁਲ ਬਗਵਾ ਬਗਵਾ ਛਾ ਗਿਆ। ਗਲੀ ਮਹੱਲੇ ਦੇ ਵਿੱਚ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਪ੍ਰਭੂ ਰਾਮ ਦੇ ਗੁਣਗਾਨ ਹੋ ਰਹੇ ਨੇ। ਕਿਤੇ ਮੰਦਰਾਂ ਦੇ ਵਿੱਚ ਜਾਂ ਪ੍ਰਭਾਤ ਫੇਰੀਆਂ ਦੇ ਤੌਰ ਤੇ ਜਿਹੜੇ ਰਾਮ ਭਗਤ ਨੇ ਉਹ ਜਾ ਰਹੇ ਨੇ ਔਰ ਇੱਕ ਵੱਖਰੀ ਤਰ੍ਹਾਂ ਦਾ ਰੰਗ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਵੀ ਦੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।